ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਸ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ।
ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜ੍ਹੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ।
ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਸ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ।
ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜ੍ਹੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ।
ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਸ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ।
ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ। ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਜ਼ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ ਹੈ।
ਨਿਊਜ਼ੀਲੈਂਡ ਦਾ ਪਾਸਪੋਰਟ ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੇ ਵਿੱਚ ਸ਼ਾਮਲ ਹੈ, ਪਰ ਨਵੇਂ ਰੈਂਕਿੰਗ ਅਨੁਸਾਰ ਇਸ ਦੀ ਸ਼ਾਖ ਘਟਣ ਦਾ ਖਤਰਾ ਬਣਿਆ ਹੋਇਆ ਹੈ। ਕਾਰਨ ਹੈ ਦੇਸ਼ ਦੇ ਸਖਤ ਵੀਜ਼ਾ ਨਿਯਮ। ਹੈਨਲੀ ਪਾਸਪੋਰਟ ਇੰਡੈਕਸ ਦੀ ਤਾਜ਼ਾ ਰਿਪੋਰਟ ਮੁਤਾਬਕ ਨਿਊਜ਼ੀਲੈਂਡ ਦੇ ਨਾਗਰਿਕ ਇੱਕ ਸੌ ਛਿਆਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਯਾਤਰਾ ਕਰ ਸਕਦੇ ਹਨ, ਜਿਸ ਨਾਲ ਇਹ ਪਾਸਪੋਰਟ ਛੇਵੇਂ ਸਥਾਨ ਤੇ ਹੈ। ਇਸੇ ਸਥਾਨ ਤੇ ਗ੍ਰੀਸ, ਹੰਗਰੀ, ਨਾਰਵੇ, ਪੁਰਤਗਾਲ ਅਤੇ ਸਵੀਡਨ ਦੇ ਪਾਸਪੋਰਟ ਵੀ ਸ਼ਾਮਲ ਹਨ। ਹੈਨਲੀ ਇੰਡੈਕਸ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਅਤੇ ਦੋ ਸੌ ਸਤਾਈ ਮੰਜ਼ਲਾਂ ਦਾ ਵਿਸ਼ਲੇਸ਼ਣ ਕਰਦਾ ਹੈ ਤੇ ਰੈਂਕਿੰਗ ਇਸ ਗੱਲ ਤੇ ਆਧਾਰਿਤ ਹੁੰਦੀ ਹੈ ਕਿ ਕਿਸ ਦੇਸ਼ ਦੇ ਪਾਸਪੋਰਟ ਨਾਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਦਾਖਲਾ ਮਿਲਦਾ ਹੈ। ਪਰ ਰਿਪੋਰਟ ਅਨੁਸਾਰ ਵੀਜ਼ਾ ਰੈਸੀਪ੍ਰੋਸਿਟੀ ਦਾ ਮੁੱਦਾ ਨਿਊਜ਼ੀਲੈਂਡ ਲਈ ਚਿੰਤਾ ਦਾ ਵਿਸ਼ਾ ਬਣ ਸਕਦਾ ਹੈ। ਨਿਊਜ਼ੀਲੈਂਡ ਉਹਨਾਂ ਦੇਸ਼ਾਂ ਦੇ ਵਿੱਚ ਵੇਖਿਆ ਜਿੱਥੇ ਉਹਨਾਂ ਦੇਸ਼ਾਂ ਦੀ ਗਿਣਤੀ ਜ਼ਿਆਦਾ ਹੈ ਜਿੱਥੇ ਨਿਊਜ਼ੀਲੈਂਡ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਮਿਲਦਾ ਹੈ, ਪਰ ਨਿਊਜ਼ੀਲੈਂਡ ਖੁਦ ਬਹੁਤ ਥੋੜੇ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ਾ ਮੁਕਤ ਦਾਖਲਾ ਦੇ ਰਿਹਾ ਹੈ। ਹੈਨਲੀ ਐਂਡ ਪਾਰਟਨਰਸ ਦੇ ਚੇਅਰਮੈਨ ਤੇ ਇੰਡੈਕਸ ਦੇ ਸੰਸਥਾਪਕ ਕ੍ਰਿਸਚੀਅਨ ਕੈਲਨ ਨੇ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਤੇ ਸਹਿਯੋਗ ਨੂੰ ਅਪਣਾਉਂਦੇ ਹਨ, ਉਹ ਅੱਗੇ ਵਧ ਰਹੇ ਹਨ, ਜਦਕਿ ਜਿਹੜੇ ਪੁਰਾਣੀਆਂ ਸਹੂਲਤਾਂ ਤੇ ਟਿਕੇ ਹੋਏ ਹਨ, ਉਹ ਪਿੱਛੇ ਹੀ ਰਹਿ ਰਹੇ ਹਨ। ਨਿਊਜ਼ੀਲੈਂਡ ਦਾ ਓਪਨਨੈਸ ਰੈਂਕ ਤਿਹੱਤਰ ਹੈ। ਦੇਸ਼ ਸਿਰਫ ਇਕਾਹਠ ਦੇਸ਼ਾਂ ਦੇ ਨਾਗਰਿਕਾਂ ਨੂੰ ਬਿਨਾਂ ਵੀਜ਼ਾ ਦੇ ਦਾਖਲਾ ਦਿੰਦਾ ਹੈ। ਇਸੇ ਸਥਾਨ ਤੇ ਬੈਨਿਨ, ਘਾਨਾ ਅਤੇ ਗੁਆਨਾ ਵੀ ਸ਼ਾਮਲ ਹੈ। ਇਸੇ ਰਿਪੋਰਟ ਵਿੱਚ ਅਮਰੀਕਾ ਦਾ ਪਾਸਪੋਰਟ ਵੀ ਪਹਿਲੀ ਵਾਰ ਪਿਛਲੇ ਵੀਹ ਸਾਲਾਂ ਵਿੱਚ ਟੌਪ ਦਸ ਦੇ ਵਿੱਚੋਂ ਬਾਹਰ ਹੋ ਗਿਆ ਹੈ। ਦਸ ਸਾਲ ਪਹਿਲਾਂ ਅਮਰੀਕਾ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਸੀ, ਪਰ ਹੁਣ ਅਮਰੀਕੀ ਨਾਗਰਿਕਾਂ ਨੂੰ ਇੱਕ ਸੌ ਅੱਸੀ ਦੇਸ਼ਾਂ 'ਚ ਬਿਨਾਂ ਵੀਜ਼ਾ ਯਾਤਰਾ ਦੀ ਆਜ਼ਾਦੀ ਹੈ, ਜਦਕਿ ਅਮਰੀਕਾ ਖੁਦ ਕੇਵਲ ਛਿਆਲੀ ਦੇਸ਼ਾਂ ਨੂੰ ਹੀ ਵੀਜ਼ਾ ਮੁਕਤ ਦਾਖਲਾ ਦਿੰਦਾ ਹੈ। ਦੁਨੀਆ ਦੇ ਖੁੱਲ੍ਹੇ ਦਰਵਾਜ਼ਿਆਂ ਦੀ ਦੌੜ 'ਚ ਨਿਊਜ਼ੀਲੈਂਡ ਅਜੇ ਵੀ ਮਜ਼ਬੂਤ ਹੈ, ਪਰ ਵੀਜ਼ਾ ਨੀਤੀਆਂ 'ਚ ਥੋੜ੍ਹਾ ਖੁੱਲ੍ਹਾਪਨ ਭਵਿੱਖ ਵਿੱਚ ਇਸ ਦੀ ਸ਼ਾਖ ਨੂੰ ਹੋਰ ਉੱਚਾ ਕਰ ਸਕਦਾ।